ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਵਿਚਾਰ ਕਰਨੀ ਹੈ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਜਿਹੜੀ 14ਵੀਂ ਪੌੜੀ ਹੈ ਆਸਾ ਦੀ ਵਾਰ ਦੇ ਵਿੱਚ, ਕਪੜੁ ਰੂਪੁ ਸੁਹਾਵਣਾ ਛਡਿ ਦੁਨੀਆ ਅੰਦਰਿ ਜਾਵਣਾ। ਇੱਥੇ ਪਾਤਸ਼ਾਹ ਨੇ ਜਿਹੜਾ ਕੱਪੜ, ਇਹ ਸਾਡੀ ਆਤਮਾ ਦਾ ਕੱਪੜਾ, ਭਾਵ ਸਰੀਰ ਰੂਪੀ ਕੱਪੜਾ, ਆਤਮਾ ਦਾ ਜਿਹੜਾ ਕੱਪੜਾ ਉਹ ਸਰੀਰ ਰੂਪੀ ਹੈ। ਉਸ ਦੀ ਗੱਲ ਸਾਨੂੰ ਸਮਝਾਈ ਹੈ ਵੀ ਇਹ ਸਰੀਰ ਜਿਹੜਾ ਮਿਲਿਆ ਹੈ ਆਤਮਾ ਨੂੰ, ਇਹ ਕਾਹਦੇ ਵਾਸਤੇ ਮਿਲਿਆ ਹੈ? ਜਿੱਦਾਂ ਪੰਜਵੇਂ ਪਾਤਸ਼ਾਹ ਨੇ ਕਿਹਾ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ। ਵੀ ਉਸ ਪਰਮਾਤਮਾ ਨੂੰ ਮਿਲਣ ਦੀ ਜੁਗਤ ਦੱਸੀ ਆ ਵੀ ਸਾਧ ਸੰਗਤ 'ਚ ਬਹਿ ਕੇ ਕੇਵਲ ਪਰਮਾਤਮਾ ਦੇ ਨਾਮ ਜਪਣੇ ਨੇ। ਉਸ ਤਰ੍ਹਾਂ ਆਪਾਂ ਪਰਮਾਤਮਾ ਨੂੰ ਫਿਰ ਇਹ ਵੀ ਕਿਹਾ ਵੀ ਇਹ ਨਹੀਂ ਵੀ ਹੁਣ ਨਹੀਂ ਕਰਨਾ, ਕੱਲ੍ਹ ਨੂੰ ਕਰਾਂਗੇ, ਪਰਸੋਂ ਨੂੰ ਕਰਾਂਗੇ, ਫਿਰ ਬੁੱਢੇ ਹੋ ਕੇ ਕਰਾਂਗੇ ਜਾਂ ਰਿਟਾਇਰਮੈਂਟ ਤੋਂ ਬਾਅਦ। ਪਾਤਸ਼ਾਹ ਹੁਣ ਤੋਂ ਕਹਿੰਦੇ, ਸਰੰਜਾਮ ਲਾਗ ਭਉਜਲ ਤਰਨ ਕੇ, ਜਨਮ ਬਿਰਥਾ ਜਾਤ ਰੰਗ ਮਾਇਆ ਕੇ। ਵੀ ਹੁਣ ਤੋਂ ਹੀ ਉਦਮ ਕਰਨਾ ਸ਼ੁਰੂ ਕਰ ਦੇ, ਨਹੀਂ ਤੇ ਤੇਰਾ ਜੀਵਨ ਜਿਹੜਾ ਹੈ ਉਹ ਮਾਇਆ ਦੇ ਪਿਆਰ ਵਿੱਚ ਵਿਅਰਥ ਚਲਾ ਜਾਏਗਾ। ਇੱਥੇ ਵੀ ਪਾਤਸ਼ਾਹ ਸਾਨੂੰ ਸੁਚੇਤ ਕਰ ਰਹੇ ਨੇ ਵੀ ਜਿਹੜਾ ਮਨੁੱਖਾ ਸਰੀਰ ਸਾਨੂੰ ਮਿਲਿਆ ਐਡਾ ਸੋਹਣਾ, ਕਪੜੁ ਰੂਪੁ ਸੁਹਾਵਣਾ, ਇਹ ਜਿਹੜਾ ਸਾਡੀ ਆਤਮਾ ਦਾ ਕੱਪੜ ਰੂਪੀ ਸਰੀਰ ਸਾਨੂੰ ਮਿਲਿਆ, ਬੜਾ ਸੋਹਣਾ ਤੇ ਸੁੰਦਰ ਆ। ਤੇ ਛੱਡ ਦੁਨੀਆ ਅੰਦਰ ਜਾਵਣਾ, ਵੀ ਇਹ ਸੰਸਾਰ ਵਿੱਚ ਛੱਡ ਕੇ ਚਲੇ ਜਾਣਾ, ਇਹ ਆਤਮਾ ਦੇ ਨਾਲ ਨਹੀਂ ਜਾਣਾ। ਜਿਵੇਂ ਨੌਵੇਂ ਪਾਤਸ਼ਾਹ ਨੇ ਵੀ ਸਾਨੂੰ ਸਮਝਾਇਆ ਈ, ਜਾਗ ਲੈ ਮਨਾ ਜਾਗ ਲੈ, ਕਹਾਂ ਗਾਫਲ ਸੋਇਆ, ਸੋ ਤਨ ਉਪਜਿਆ ਸੰਗੀ, ਜੋ ਤਨ ਉਪਜਿਆ ਸੰਗੀ, ਸੋ ਤਨ ਸੰਗ ਨ ਹੋਇਆ। ਵੀ ਇਹ ਸਰੀਰ ਜਦੋਂ ਤੂੰ ਜਨਮ ਲਿਆ ਸੀ, ਆਤਮਾ ਨੂੰ ਸਮਝਾ ਰਹੇ ਨੇ, ਇਹ ਸਰੀਰ ਤੇਰੇ ਨਾਲ ਆਇਆ ਸੀ, ਪਰ ਜਾਣ ਲੱਗਿਆਂ ਤੇਰੇ ਨਾਲ ਇਹ ਸਰੀਰ ਨਹੀਂ ਜਾਣਾ। ਇਸ ਕਰਕੇ ਇਹਦਾ ਹੰਕਾਰ ਨਹੀਂ ਕਰਨਾ। ਕਿ ਨੌਵੇਂ ਪਾਤਸ਼ਾਹ ਨੇ ਵੀ ਆਪਣੇ ਸ਼ਲੋਕਾਂ 'ਚ ਵੀ ਕਿਹਾ, ਗਰਬ ਕਰਤ ਹੈ ਦੇਹ ਕੋ ਬਿਨਸੇ ਛਿਨ ਮੈਂ ਮੀਤ, ਜੇ ਪ੍ਰਾਣੀ ਹਰ ਜਸ ਕਯੋ ਨਾਨਕ ਤੇ ਜਗ ਜੀਤ। ਇਹ ਸੰਸਾਰ ਤੋਂ ਨਿਰਲੇਪ ਤਾਂ ਹੀ ਪ੍ਰਾਣੀ ਰਹਿ ਸਕਦਾ ਹੈ ਜੇ ਉਹਦਾ ਪਰਮਾਤਮਾ ਦੀ ਸਿਫਤ ਸਲਾਹ ਕਰੇ। ਕੋਈ ਸਿਫਤ ਸਲਾਹ ਨਾਲ ਪਾਤਸ਼ਾਹ ਕਹਿੰਦੇ ਉਹ ਪਾਤਸ਼ਾਹ ਦਾ ਪਾਤਸ਼ਾਹ ਬਣ ਜਾਂਦਾ ਹੈ। ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ। ਤੇ ਉਹ ਸੰਸਾਰ ਨੂੰ ਇਹਦੀ ਬਾਜੀ ਹੈ ਜਿੱਤ ਕੇ ਜਾਂਦਾ ਹੈ। ਜਗ ਜੀਤ ਭਾਵ ਆਪਣਾ ਜਿਹੜਾ ਜੀਵਨ ਦਾ ਮਨੋਰਥ ਸੀ ਉਹ ਪੂਰਾ ਕਰਕੇ ਇੱਥੋਂ ਸੰਸਾਰ ਤੋਂ ਜਾਂਦਾ ਹੈ। ਤੇ ਇਸੇ ਕਰਕੇ ਸੁਚੇਤ ਕੀਤਾ, ਗਰਬ ਕਰਤ ਨਾ ਦੇਹ ਕੋ, ਵੀ ਇਸ ਸਰੀਰ ਦਾ ਮਾਣ ਨਾ ਕਰ, ਬਿਨਸੇ ਛਿਨ ਵਿੱਚ ਹੀ ਖਤਮ, ਕਿਉਂ ਹਮ ਆਦਮੀ ਹੈ ਇੱਕਦਮੀ, ਮੋਹਲਤ ਮੌਤ ਨਾ ਸਾਨੂੰ ਤੇ ਦੂਜੇ ਸਵਾਸ ਦਾ ਨਹੀਂ ਪਤਾ। ਇਸ ਕਰਕੇ ਇਹਨੂੰ ਸਮਝ ਵੀ ਇੱਕ ਛਿਨ ਵਾਸਤੇ ਹੀ ਆ, ਤਾਂ ਆਪਾਂ ਇਹਦੇ ਵਾਸਤੇ ਜ਼ਿਆਦਾ ਸੀਰੀਅਸ ਹੋ ਕੇ, ਮਤਲਬ ਗੰਭੀਰਤਾ ਨਾਲ ਇਸ ਮਨੁੱਖਾ ਸਰੀਰ ਦਾ ਜਿਹੜਾ ਲਾਹਾ ਉਹ ਤਾਂ ਲੈ ਸਕਦੇ ਹਾਂ, ਪਰ ਇਸ ਦੁਨੀਆ ਵਿੱਚ ਛੱਡ ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ। ਫਿਰ ਪਾਤਸ਼ਾਹ ਸਾਨੂੰ ਕਹਿੰਦੇ ਨੇ ਵੀ ਜੇ ਸੰਸਾਰ ਵਿੱਚ ਜੋ ਵੀ ਤੂੰ ਕਰਮ ਕਰਦਾ ਹੈ, ਉਹ ਚੰਗੇ ਨੇ ਜਾਂ ਮਾੜੇ ਨੇ, ਜਿਹਨੂੰ ਚੰਗਾ ਕਹਿੰਦੇ ਹਾਂ ਆਪਾਂ ਉਹਨਾਂ ਨੂੰ ਪੁੰਨ ਵੀ ਕਹਿ ਦਿੰਦੇ ਹਾਂ, ਤੇ ਮਾੜੇ ਜਿਹੜੇ ਆ ਉਹ ਪਾਪ ਕਹਿ ਦਿੰਦੇ ਹਾਂ। ਪਾਪ ਜਿਹੜੇ ਪਾਪ ਤੇ ਪੁੰਨ ਕਰਦਾ ਹੈ, ਇਹ ਤੈਨੂੰ ਲੇਖਾ ਦੇਣਾ ਆਪ ਹੀ, ਆਪੇ ਹੀ ਕੀਤਾ ਪਾਵਣਾ। ਜੋ ਤੂੰ ਕਰ ਰਿਹਾ, ਇਹਦਾ ਤੈਨੂੰ ਆਪ ਹੀ ਭੁਗਤਣਾ ਪੈਣਾ। ਜਿਵੇਂ ਇਹ ਗੁਰਬਾਣੀ 'ਚ ਵੀ ਆਉਂਦਾ ਹੈ ਤੇ ਆਸਾ ਦੀ ਵਾਰ 'ਚ ਗੁਰੂ ਨਾਨਕ ਸਾਹਿਬ, ਪੀਨੇ ਭੋਗ ਭੋਗ ਕੇ ਹੋਇ ਭਸਮੜ ਭੌਰ ਸਿਧਾਇਆ। ਵੱਡਾ ਹੋਆ ਦੁਨੀਦਾਰ ਗਲ ਸੰਗਲ ਘਤ ਚਲਾਇਆ, ਅੱਗੇ ਕਰਨੀ ਕੀਰਤ ਵਾਚੀਏ ਬਹਿ ਲੇਖਾ ਕਰ ਸਮਝਾਇਆ, ਥਾਉ ਨਾ ਹੋਈ ਪਉਦੀ ਹੁਣ ਸੁਣੀਏ ਕਿਆ ਰਵਾਇਆ, ਮਨ ਅੰਧੇ ਜਨਮ ਗਵਾਇਆ। ਵੀ ਤੂੰ ਆਪਣੀ ਮਰਜ਼ੀ ਨਾਲ ਸੰਸਾਰ 'ਚ ਭੋਗ ਭੋਗਦਾ ਰਿਹਾ ਤੇ ਇਹ ਜਦੋਂ ਆਪਣੀ ਮੌਜਾਂ ਕਰਦਾ ਰਿਹਾ, ਪਰ ਇਹ ਜਿਹੜਾ ਆਪਣੇ ਆਪ ਨੂੰ ਵੱਡਾ ਦੁਨੀਦਾਰ ਸਮਝਦਾ ਸੀ, ਵੱਡਾ ਹੋ ਗਿਆ, ਮਰ ਗਿਆ। ਤੇ ਜਦੋਂ ਤੂੰ ਮਰ ਗਿਆ ਤੇ ਗਲ ਸੰਗਲ, ਵੱਡਾ ਹੋਇਆ ਦੁਨੀਦਾਰ ਗਲ ਸੰਗਲ ਘਤ ਚਲਾਇਆ, ਜਿੱਦਾਂ ਪਸ਼ੂ ਨੂੰ ਆਪਾਂ ਸੰਗਲ ਪਾ ਕੇ ਧੂਕ ਲਿਆ, ਜਮ ਜਿਹੜੇ ਆ ਸਾਡੇ ਗਲ ਵਿੱਚ ਸੰਗਲ ਪਾ ਕੇ ਸਾਨੂੰ ਧੂਹ ਕੇ ਸਾਡਾ ਹਿਸਾਬ ਕਿਤਾਬ ਕਰਨ ਲਈ ਸਾਨੂੰ ਲੈ ਕੇ ਜਾਣਗੇ ਜਮ। ਤੇ ਇਸ ਤਰ੍ਹਾਂ ਸਾਡੇ ਨਾਲ ਉਹਨਾਂ ਲੈ ਕੇ ਆ। ਅੱਗੇ ਕਰਨੀ ਕੀਰਤ ਵਾਚੀਏ, ਉੱਥੇ ਜੋ ਤੂੰ ਸੰਸਾਰ 'ਚ ਕੀਤਾ, ਉਹ ਬੜੀ ਬਰੀਕੀ ਨਾਲ ਉਹਨੂੰ ਵਾਚਿਆ ਜਾਣਾ ਹੈ, ਉਹਦਾ ਹਿਸਾਬ ਕਿਤਾਬ ਕੀਤਾ ਜਾਣਾ ਹੈ। ਅੱਗੇ ਕਰਨੀ ਮੈਂ ਲੇਖਾ ਬੜੇ ਪਿਆਰ ਨਾਲ ਸਾਰਾ ਤੈਨੂੰ ਲੇਖਾ ਸਮਝਾਇਆ ਜਾਣਾ ਵੀ ਕੀ ਤੂੰ ਪਾਪ ਕੀਤੇ ਨੇ, ਕੀ ਪੁੰਨ ਕੀਤੇ ਨੇ, ਕੀ ਚੰਗੇ ਕੰਮ ਕੀਤੇ ਨੇ, ਕੀ ਮਾੜੇ ਕਰਮ ਕੀਤੇ ਨੇ, ਉਹ ਸਾਰਾ ਤੇਰਾ। ਥਾਉ ਨਾ ਹੋਈ ਪਉਦੀ ਹੁਣ ਸੁਣੀਏ ਕਿ ਜਦੋਂ ਫਿਰ ਮਾਰ ਪੈਣ ਲੱਗੀ, ਉਹਦਾ ਲੇਖਾ ਦੇ ਕੇ ਹਿਸਾਬ ਦੇਣਾ ਪੈਣਾ, ਉਹਦੀ ਸਜ਼ਾ ਮਿਲਣੀ ਆ। ਫਿਰ ਕਹਿੰਦੇ ਬੜਾ ਰੋਂਦਾ, ਫਿਰ ਪਛਤਾਉਂਦਾ ਹੈ ਵੀ ਮੈਂ ਅੰਧੇ ਜਨਮਾਂ ਅਗਿਆਨਤਾ ਵਿੱਚ ਆਪਣਾ ਜੀਵਨ ਵਿਅਰਥ ਕਰ ਰਿਹਾ। ਇੱਥੇ ਵੀ ਪਾਤਸ਼ਾਹ ਸਾਨੂੰ ਸੁਚੇਤ ਕਰ ਰਿਹਾ ਵੀ ਅਗਿਆਨਤਾ ਵਿੱਚ ਮਨੁੱਖ ਜਿਹੜਾ ਤੈਨੂੰ ਮਨੁੱਖਾ ਸਰੀਰ ਮਿਲਿਆ, ਇਹਨੂੰ ਵਿਅਰਥ ਨਾ ਗਵਾ, ਉਹਦਾ ਨਾਮ ਜਪ, ਨਹੀਂ ਤੇ ਤੈਨੂੰ ਜਿਹੜੇ ਮਾੜੇ ਮਾੜੇ ਕਰਮ ਕਰਦਾ ਜਾਂ ਚੰਗੇ ਕਰਦਾ, ਸਾਰਿਆਂ ਦਾ ਲੇਖਾ ਤੈਨੂੰ ਦੇਣਾ ਪੈਣਾ ਹੈ। ਅੱਗੇ ਪਾਤਸ਼ਾਹ ਕਰ, ਹੁਕਮ ਕੀਏ ਮਨ ਭਾਵਦੇ ਰਾਹ ਭੀੜੇ ਅੱਗੇ ਜਾਵਣਾ। ਪਾਤਸ਼ਾਹ ਕਹਿ ਰਹੇ ਨੇ ਵੀ ਤੂੰ ਆਪਣੀ ਹੁਕਮ ਆਦਮੀ ਕਿਹੜਾ ਕਰਦਾ? ਜਿਹੜਾ ਹੰਕਾਰੀ ਹੈ, ਜਿਹਦੇ 'ਚ ਨਿਮਰਤਾ, ਉਹ ਤੇ ਸ਼ਰਧਾ ਤੇ ਭਾਵਨਾ ਨਾਲ ਬੇਨਤੀ ਕਰਦਾ ਹੈ, ਉਹ ਕਿਸੇ ਨੂੰ ਹੁਕਮ ਨਹੀਂ ਕਰਦਾ। ਹੰਕਾਰੀ ਬੰਦਾ ਜਿਹੜਾ ਹੈ, ਜਿਹਨੂੰ ਮਾਣ ਆ ਆਪਣੇ ਤਗੜੇ ਹੋਣ ਦਾ ਜਾਂ ਆਪਣੇ ਸਰੀਰ ਦਾ ਮਾਣ ਹੈ, ਉਹ ਦੂਜਿਆਂ ਮਾੜਿਆਂ ਤੇ ਰੋਹਬ ਪਾਉਂਦਾ ਹੈ, ਆਪਣੀ ਮਰਜ਼ੀ ਦੇ ਹੁਕਮ ਕਰਦਾ ਹੈ। ਰਾਹ ਫੇਰ ਕਹਿੰਦਾ ਜਿਨ੍ਹਾਂ ਤੇ ਹੁਕਮ ਕਰਦਾ, ਗਰੀਬਾਂ ਤੇ ਇਹਨਾਂ ਨੂੰ ਤੰਗ ਕਰਦਾ ਹੈ, ਤੇ ਇਹਨਾਂ ਕੋਲ ਆਪਣੀਆਂ ਕਿਰਤਾਂ ਉਹਨਾਂ ਦੀ ਮਨਜ਼ੂਰੀ ਵੀ ਨਹੀਂ ਦਿੰਦਾ, ਧੱਕੇ ਨਾਲ ਹੀ ਕੰਮ ਕਰਾਉਣਾ ਹੈ। ਫਿਰ ਕਹਿੰਦੇ ਰਾਹ ਭੀੜੇ ਅੱਗੇ ਜਾਵਣਾ, ਪਰ ਉਹ ਰਸਤਾ ਜਿਹ 'ਚ ਤੂੰ ਜਾਣਾ ਪਰਮਾਤਮਾ ਦੇ ਦਰ ਤੇ, ਉਹ ਬੜਾ ਭੀੜਾ ਹੈ। ਕਬੀਰ ਸਾਹਿਬ ਨੇ ਵੀ ਕਿਹਾ, ਮੁਕਤ ਦੁਆਰਾ ਸ਼ੰਕਰਾ ਰਾਈ ਦਸਵੇਂ ਪਾਏ, ਮਨ ਤੂੰ ਮੈਗਲ ਹੋ ਰਿਓ ਨਿਕਸਿਓ ਕਿਉ ਕੋ ਜਾਏ। ਜਿਹੜੀ ਰਾਈ ਹੁੰਦੀ ਹੈ, ਸਰ੍ਹੋਂ ਦਾ ਦਾਣਾ ਜਿਹੜਾ ਨਾ, ਇਹ ਤੋਂ ਵੀ ਕਹਿੰਦੇ 10 ਗੁਣਾ ਬਰੀਕ ਹੈ, ਜਿਹਦੇ ਵਿੱਚੋਂ ਤੂੰ ਲੰਘ ਕੇ ਜਾਣਾ, ਮੁਕਤੀ ਦਾ ਦਵਾਰ ਇੰਨਾ ਬਰੀਕ ਹੈ ਤੇ ਤੂੰ ਤੇ ਹਾਥੀ ਬਣਿਆ ਬੈਠਾ ਹੰਕਾਰ ਵਿੱਚ ਆ ਕੇ, ਤੇ ਤੂੰ ਵਿੱਚੋਂ ਦੀ ਕਿਸ ਤਰ੍ਹਾਂ ਲੰਘ ਜਾਵੇਂਗਾ? ਫਿਰ ਇਹਦੇ ਬਾਰੇ ਫਰੀਦ ਸਾਹਿਬ ਨੇ ਕਿਹਾ, ਵਾਲੋਂ ਨਿੱਕੀ ਪੁਰਸਲਾਤ ਕੰਨੀ ਨਾ ਸੁਣਿਆ ਏ। ਭਾਵ ਮੈਂ ਕੰਨਾਂ ਨਾਲ ਸੁਣਿਆ ਹੈ ਵੀ ਜਿਹੜੀ ਪੁਰਸਲਾਤ ਜਿਹਦੇ ਵਿੱਚੋਂ ਜਿਸ ਰਸਤੇ ਲੰਘ ਕੇ ਪਰਮਾਤਮਾ ਦੇ ਦਰ ਤੇ ਜਾਣਾ ਹੈ, ਉਹ ਵਾਲ ਤੋਂ ਵੀ ਬਰੀਕ ਹੈ। ਭਾਵ ਉੱਥੇ ਹਿਸਾਬ ਬੜੀ ਬਰੀਕੀ ਨਾਲ ਹੋਣਾ ਹੈ। ਜਿੱਦਾਂ ਗੁਰੂ ਨਾਨਕ ਦੇਵ ਸਾਹਿਬ ਨੇ ਆਪ ਵੀ ਲਿਖਿਆ, ਨਾਨਕ ਜੀਉ ਪਾਇ ਕੇ ਲਿਖ ਨਾਵੇ ਧਰਮ ਬਹਾਲਿਆ, ਤੇ ਧਰਮਰਾਜ ਅੰਦਰ ਬਹਾਲਿਆ। ਜਿਹੜਾ ਸਾਡਾ ਇੱਕ ਇੱਕ ਦਾ ਲੇਖਾ ਸਾਡਾ ਲਿਖ ਰਿਹਾ, ਜੇ ਮਾੜਾ ਸੋਚਦੇ ਹਾਂ ਨਾ, ਉਹ ਵੀ ਸਾਡਾ ਲਿਖਿਆ ਜਾ ਰਿਹਾ। ਜਿੱਦਾਂ ECG ਵਿੱਚ ਗ੍ਰਾਫ ਨਾਲੋਂ ਨਾਲ ਬਣਦਾ ਜਾਂਦਾ, ਜਿੱਦਾਂ ਸਵਾਸ ਲੈਂਦੇ ਹਾਂ, ਦਿਲ ਧੜਕਦਾ, ਇਸੇ ਤਰ੍ਹਾਂ ਜੋ ਅਸੀਂ ਸੋਚਦੇ ਹਾਂ, ਜੋ ਸਾਡੀ ਵਿਚਾਰ ਆ, ਉਹਦੀ ਵੀ ECG ਨਾਲੋਂ ਨਾਲ ਬਣਦੀ ਜਾਂਦੀ ਹੈ। ਉਹ ਹਰ ਆਦਮੀ ਦਾ ਲੇਖਾ ਮਾੜਾ ਚੰਗਾ ਸੋਚਦੇ ਹਾਂ ਜੋ ਵੀ, ਉਹ ਨਾਲ ਦੀ ਨਾਲ ਆ ਜਾਂਦਾ। ਇਹ ਨਹੀਂ ਵੀ ਅਸੀਂ ਸਿਰਫ ਕਰਮ ਕਰਨ ਦਾ ਹੀ ਹੈ, ਜਿਹੜਾ ਮਨ 'ਚ ਸੋਚਦੇ ਹਾਂ ਉਹਦਾ ਵੀ ਸਾਡਾ ਲੇਖਾ ਜਿਹੜਾ ਸਾਨੂੰ ਦੇਣਾ ਪੈਣਾ। ਤੇ ਪਾਤਸ਼ਾਹ ਕਹਿੰਦੇ ਆ ਇਸ ਤਰ੍ਹਾਂ। ਤੇ ਕਬੀਰ ਸਾਹਿਬ ਨੇ ਇੱਕ ਬੜਾ ਵਧੀਆ ਦਿੱਤਾ ਵੀ ਜੇ ਪਰਮਾਤਮਾ ਨੂੰ ਮਿਲਣਾ ਤੇ ਆਦਮੀ 'ਚ ਨਿਮਰਤਾ ਇਹ ਨਹੀਂ ਹੋਣੀ ਚਾਹੀਦੀ, ਨੀਵਾਂ ਹੋਣਾ, ਛੋਟਾ ਬਣ ਕੇ ਆਪਾਂ ਪਰਮਾਤਮਾ ਨੂੰ ਮਿਲ ਸਕਦੇ ਹਾਂ, ਵੱਡੇ ਹੰਕਾਰੀ ਬਣ ਕੇ ਨਹੀਂ ਮਿਲ ਸਕਦੇ। ਮੰਨ ਲਓ ਵੀ ਰੱਬ ਜਿਹੜਾ ਖੰਡ ਹੈ, ਉਹ ਰੇਤ 'ਚ ਵਿਖਰ ਗਈ ਆ ਤੇ ਉਹਨੂੰ ਚੁਗਣਾ ਹੋਵੇ ਤੇ ਕੌਣ ਚੁਗ ਸਕਦਾ? ਹਾਥੀ ਤੇ ਚੁਗ ਨਹੀਂ ਸਕਦਾ, ਉਹਨੂੰ ਕੀੜੀ ਚੁਗ ਸਕਦੀ ਹੈ। ਪਰ ਛੋਟਾ ਬਣ ਕੇ, ਨੀਵਾਂ ਬਣ ਕੇ। ਕਬੀਰ ਹਰ ਹੈ ਖਾਂਡ ਰੇਤ ਮੈਂ ਬਿਖਰੀ, ਹਾਥੀ ਚੁਣੀ ਨਾ ਜਾਏ। ਕਹਿਤ ਕਬੀਰ ਗੁਰ ਭਲੀ ਭਾਏ, ਕੀਟੀ ਹੋ ਕੇ ਖਾਏ। ਉਹਨਾਂ ਸਮਝਾਇਆ ਹੈ, ਭਲੀ ਇਹੋ ਹੀ ਤਰੀਕਾ ਹੈ, ਤੂੰ ਨਿੱਕਾ ਬਣ ਕੇ, ਛੋਟਾ ਬਣ ਕੇ, ਭਾਵ ਇਹ ਖੰਡ ਰੂਪ ਰੱਬ ਜਿਹੜਾ ਹੈ ਉਹਨੂੰ ਕੀੜੀ ਚੁੱਕ ਸਕਦੀ ਹੈ। ਇਸੇ ਤਰ੍ਹਾਂ ਆਦਮੀ ਛੋਟਾ ਬਣ ਕੇ, ਨੀਵਾਂ ਬਣ ਕੇ ਰੱਬ ਨੂੰ ਮਿਲ ਸਕਦਾ। ਅੱਗੇ ਪਾਤਸ਼ਾਹ ਹੋਰ ਚੇਤਾਵਨੀ ਦਿੰਦੇ ਨੇ, ਸੁਚੇਤ ਕਰਦੇ ਨੇ, ਨੰਗਾ ਦੋਜਕ ਚਾਲਿਆ ਤਾਂ ਦਿਸੇ ਥਰਾ ਡਰਾਵਣਾ। ਜਦੋਂ ਤੂੰ ਉੱਥੇ ਜਾਣਾ, ਜਦੋਂ ਤੇਰਾ ਹਿਸਾਬ ਦਾ ਬਾਕੀ ਧਰਮਰਾਜ ਜਾਂ ਲੇਖਾ ਮੰਗੇ, ਬਾਕੀ ਨਿਕਸੀ ਭਾਰੀ। ਜਦੋਂ ਬਾਕੀ ਜ਼ਿਆਦਾ ਨਿਕਲੀ ਨਾ, ਫਿਰ ਤੈਨੂੰ ਦੁਬਾਰਾ ਜੰਮਣ ਮਰਨ ਦੇ ਚੱਕਰਾਂ 'ਚ ਪਾ ਦੇਣਾ। ਇਹ ਨਰਕ ਹੀ ਹੈ, ਦੋਜ਼ਖ ਹੀ ਹੈ, ਇਹ ਆਵਾਗਮਨ ਦਾ ਚੱਕਰ, ਇਸੇ ਨੂੰ ਦੋਜ਼ਖ ਕਿਹਾ। ਕਿਉਂਕਿ ਦੁੱਖ ਵਿੱਚ ਜੰਮਣ ਮਰਨ ਦੁੱਖ, ਦੁੱਖ ਵਰਤਨ ਸੰਸਾਰਾ। ਜੰਮਣਾ ਵੀ ਦੁੱਖ ਹੈ, ਮਰਨਾ ਵੀ ਦੁੱਖ ਹੈ, ਤੇ ਸੰਸਾਰ ਵਿੱਚ ਜਿਊਣਾ ਵੀ ਜਿਹੜਾ ਉਹ ਵੀ ਦੁੱਖ ਹੈ। ਤੇ ਉਹ ਪਾਤਸ਼ਾਹ ਕਹਿੰਦੇ ਫਿਰ ਨੰਗਾ ਦੋਜ਼ਖ ਚਾਲਿਆ, ਭਾਵ ਜਦੋਂ ਨਰਕ 'ਚ ਜਾਏਂਗਾ, ਤੈਨੂੰ ਉੱਥੇ ਜਦੋਂ ਤੇਰਾ ਸਾਰਾ ਕੁਛ ਹਸ਼ਰ ਸਾਹਮਣੇ ਦੱਸ ਦਿੱਤਾ ਵੀ ਆਹ ਤੇਰਾ ਕਰਮ ਚੰਗੇ ਨੇ, ਆਹ ਮਾੜੇ ਨੇ, ਭਾਵ ਤੈਨੂੰ ਨੰਗਾ ਕੀਤਾ, ਤਾਂ ਉੱਥੇ ਤੈਨੂੰ ਬੜਾ ਡਰ ਆਉਣਾ। ਜਿਵੇਂ ਫਰੀਦ ਸਾਹਿਬ ਨੇ ਵੀ ਸਮਝਾਇਆ ਵੀ ਜਦੋਂ ਬੰਦਾ ਇਸੇ ਤਰ੍ਹਾਂ ਇਹ ਆਪਣਾ ਲੇਖਾ ਦਿੰਦਾ ਤੇ ਉਹਨੂੰ ਡਰ ਆਉਂਦਾ ਤੇ ਫਿਰ ਮੌਤ ਵੀ ਦਿਸਦੀ ਆ ਉਹਨੂੰ। ਤੇ ਆਦਮੀ ਦਾ ਫਿਰ ਜਿਹੜਾ ਤੇ ਸਿਆਣੇ ਹੁੰਦੇ, ਜਿਹੜਾ ਗੁਰੂ ਬਖਸ਼ਿਸ਼ ਕਰਦਾ, ਉਹ ਤੇ ਆਪਣਾ ਜੀਵਨ ਸਵਾਰ ਲੈਂਦੇ, ਜਿਹੜੇ ਬੇਪਰਵਾਹ ਹੁੰਦੇ ਉਹ ਪਰਵਾਹ ਨਹੀਂ ਕਰਦੇ। ਫਰੀਦਾ ਮੌਤੇ ਦਾ ਬੰਨਾ ਐਵੇਂ ਦਿਸੇ, ਜਿਵੇਂ ਦਰਿਆਵੇ ਢਾਹਾ, ਅੱਗੇ ਦੋਜ਼ਖ ਤਪਿਆ ਸਣਿਆ ਹੂਲ ਪਵੇ ਕਹਾਹਾ।
ਆਂਹਦੇ ਜਿੱਦਾਂ ਦਰਿਆ ਦਾ ਢਾਹ ਪੈ ਜਾਂਦਾ ਤੇ ਮੌਤ ਪਤਾ ਨਹੀਂ ਅੱਜ ਆਉਣੀ, ਪਿੰਡ ਢਹਿ ਜਾਣਾ, ਅੱਜ ਕਿ ਕੱਲ੍ਹ ਢਹਿ ਜਾਣਾ। ਇਸੇ ਤਰ੍ਹਾਂ ਕਹਿੰਦੇ ਮੌਤ ਦਾ ਪਤਾ ਕੋਈ ਨਹੀਂ ਕਦੋਂ ਕੁ, ਹਮ ਆਦਮੀ ਹੈ, ਇੱਕਦਮ ਹੀ ਪਤਾ ਨਹੀਂ ਦੂਜਾ ਸਵਾਸ ਆਉਣਾ ਕਿ ਨਹੀਂ ਆਉਣਾ। ਤੇ ਉਹਨਾਂ ਨੂੰ ਕਹਿੰਦੇ ਆ ਵੀ ਉਹ ਮੌਤ ਦਿਖਦੀ ਆ ਤੇ ਉੱਥੇ ਐਉਂ ਚੀਕਾਂ ਵੱਜਦੀਆਂ ਦਿਖਦੀਆਂ ਨਰਕ ਵਿੱਚ ਵੀ ਕਿੱਦਾਂ ਲੋਕੀ ਦੁਖੀ ਹੋਏ, ਜਿੱਦਾਂ ਹਸਪਤਾਲਾਂ 'ਚ ਲੋਕ ਚੀਕ, ਨਰਕ ਹੀ ਆ ਜਿਹੜੇ ਵੱਡੇ ਵੱਡੇ ਹਸਪਤਾਲਾਂ 'ਚ ਲੋਕ ਉੱਥੇ ਜਿਨ੍ਹਾਂ ਨੂੰ ਨਾਲੀਆਂ ਲੱਗੀਆਂ, ਪਤਾ ਨਹੀਂ ਕਿੰਨੀਆਂ ਕਿਤੇ ਕੀ ਕੁਛ ਤੇ ਆਪਰੇਸ਼ਨ ਹੋਇਆ ਤੇ ਚੀਕਾਂ ਮਾਰਦੇ ਨੇ, ਉਹ ਬੜਾ ਦੁਖੀ ਹੁੰਦਾ ਹੈ ਬੰਦਾ। ਇਹ ਨਰਕ ਹੀ ਭੋਗਦੇ, ਹੋਰ ਕੀ ਹੈ। ਤੇ ਪਾਤਸ਼ਾਹ ਕਹਿੰਦੇ ਆ ਵੀ ਜਦੋਂ ਇੱਥੋਂ ਦਰਿਆਵੇ ਆਪਣਾ, ਫਰੀਦਾ ਮੌਤੇ ਦਾ ਬੰਨਾ ਐਵੇਂ ਦਿਸੇ, ਜਿਵੇਂ ਦਰਿਆਵੇ ਢਾਹਾ, ਅੱਗੇ ਦੋਜ਼ਖ ਤਪਿਆ ਸਮੇਂ ਹੂਲ ਪਵੇ ਇੱਕ ਹਵਾ। ਇੱਕ ਨੂੰ ਸਭ ਸੋਝੀ ਆਈ, ਇੱਕ ਫਿਰਦੇ ਬੇਪਰਵਾਹਾ। ਨਾਨਕ ਅਮਲ ਜੇ ਕੀਤੇ ਦੁਨੀਆ ਦਰਗਹਿ ਅਗਾਹਾ। ਜਿਹੜੇ ਤੇ ਬੇਪਰਵਾਹ ਫਿਰਦੇ ਨੇ, ਉਹ ਤੇ ਫਿਰ ਦੁੱਖ ਸਹਿੰਦੇ ਨੇ, ਇਸ ਤਰ੍ਹਾਂ ਨਰਕਾਂ ਜਾਂਦੇ ਨੇ। ਪਰ ਜਿਹੜੇ ਪਰਵਾਹ ਕਰਦੇ ਨੇ, ਇਸ ਡਰ ਤੋਂ ਡਰਦੇ ਹੋਏ ਪਰਮਾਤਮਾ ਦੇ ਭੈ ਵਿੱਚ ਤੇ ਹੁਕਮ 'ਚ ਰਹਿ ਕੇ ਪਰਮਾਤਮਾ ਦਾ ਨਾਮ ਸਿਮਰਨ ਕਰਦੇ ਨੇ, ਉਹ ਆਪਣੇ ਦਰਗਹਿ ਵਿੱਚ ਉਹਨਾਂ ਦੇ ਨਾਲ ਜਾਂਦਾ, ਉਹਨਾਂ ਦੀ ਸਹਾਇਤਾ ਕਰਦਾ, ਉਹਨਾਂ ਦਾ ਗਵਾਹ ਬਣਦਾ। ਉਹ ਇਹਨਾਂ ਦੁੱਖਾਂ ਤੋਂ ਬਚ ਜਾਂਦੇ ਨੇ, ਇਹਨਾਂ ਸਜ਼ਾ ਤੋਂ ਬਚ ਜਾਂਦੇ ਨੇ। ਤੇ ਤਾਂ ਤਿਸੇ ਖਰਾ ਡਰਾਵਣਾ, ਕਰ ਔਗਣ ਪਛੋਤਾਵਣਾ। ਜਦੋਂ ਆਦਮੀ ਦੁਖੀ ਹੁੰਦਾ ਹੈ, ਉੱਥੇ ਸਜ਼ਾ ਮਿਲਦੀ ਹੈ ਤੇ ਫਿਰ ਉਦੋਂ ਕੋਈ ਬਚਾਉਣ ਵਾਲਾ ਕੋਈ ਨਹੀਂ ਹੁੰਦਾ। ਫਿਰ ਆਦਮੀ ਪਛਤਾਉਂਦਾ ਹੈ ਵੀ ਜਿਹੜਾ ਮੈਨੂੰ ਮਨੁੱਖਾ ਜਨਮ ਮਿਲਿਆ ਸੀ, ਮੈਂ ਇਹਦੋਂ ਸਿਮਰਨ ਕਰ ਲੈਂਦਾ ਤੇ ਸੌਖਾ ਰਹਿੰਦਾ। ਇਹ ਪਛਤਾਉਣਾ ਨਾ ਪਵੇ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸੁਚੇਤ ਕਰ ਰਹੇ ਨੇ, ਇਹ ਮਨੁੱਖਾ ਜਨਮ ਮਿਲਿਆ ਤੇ ਇਹਨੂੰ ਸਫਲਾ ਕਰ, ਕਿਉਂ ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈਐ। ਦੇਹੀ ਕੋ ਸਿਮਰੇ ਦੇਵ ਸਾ, ਦੇਹੀ ਭਜ ਹਰ ਕੀ ਸੇਵ। ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ। ਮਨੁੱਖਾ ਜਨਮ ਦਾ ਇਹੋ ਲਾਭ ਵੀ ਪ੍ਰਮਾਤਮਾ ਦਾ ਨਾਮ ਜਪਿਆ। ਦੁਰਲੱਭ ਦੇਹ ਪਾਏ ਵਡਭਾਗੀ, ਨਾਮ ਨਾ ਜਪੇ ਤੇ ਆਤਮ ਘਾਤੀ। ਇਹ ਦੁਰਲੱਭ ਦੇਹ ਜਿਹੜੀ ਬੜੀ ਔਖੀ ਮਿਲਦੀ ਹੈ, ਸੇਵਾ ਤੇ ਸਿਮਰਨ ਤੋਂ ਬਾਅਦ ਹੀ ਮਿਲਦੀ ਹੈ। ਇਹ ਜਿਹੜਾ ਮਿਲ ਗਈ ਦੇਹ ਤੇ ਫਿਰ ਉਹਨੇ ਨਾਮ ਨਹੀਂ ਜਪਿਆ, ਉਹ ਆਤਮ ਘਾਤੀ, ਪਰ ਉਹ ਆਪਣੀ ਮੌਤ ਆਪ ਮਰਿਆ ਹੈ। ਇਸ ਕਰਕੇ ਗੁਰੂ ਮਹਾਰਾਜ ਸਾਨੂੰ ਸੁਚੇਤ ਕਰ ਰਹੇ ਨੇ ਵੀ ਮਨੁੱਖਾ ਜਨਮ ਮਿਲਿਆ, ਪ੍ਰਮਾਤਮਾ ਦਾ ਨਾਮ ਸਿਮਰਨ ਕਰਕੇ ਤਾਂ ਕਿ ਉਸ ਪ੍ਰਮਾਤਮਾ ਨੂੰ ਮਿਲ ਸਕੀਏ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰਨ, ਸਾਡੇ ਵੀ ਨਾਮ ਦੀ ਦਾਤ ਸਾਡੀ ਝੋਲੀ 'ਚ ਪਾਉਣ, ਤਾਂ ਕਿ ਸਾਡਾ ਵੀ ਜਿਹੜਾ ਮਨੁੱਖਾ ਜੀਵਨ ਹੈ ਸਫਲਾ ਹੋ ਸਕੇ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।